ਟੈਲੀਫੋਨ ਵੀ ਚੱਕਾਂਗੇ, ਕੰਮ ਵੀ ਕਰਾਵਾਂਗੇ ਔਰ ਦੋਸਤੀ ਵੀ ਨਿਭਾਵਾਂਗੇ। ਔਰ ਉਸੇ ਆਪਦੇ ਵਚਨ ਤੇ ਨਿਭਦਿਆਂ ਹੋਇਆਂ ਅਸੀਂ ਉਹ ਇੱਕ ਡੈਡੀਕੇਟਡ ਟੈਲੀਫੋਨ ਨੰਬਰ, ਜਿਹਦੇ ਵਿੱਚ ਢਾਈ ਸੌ ਤਕਰੀਬਨ ਦੋ ਸੌ ਇੱਕ ਕਨਸਟੀਟਿਊਂਸੀ ਦੇ ਨੰਬਰ ਅਸੀਂ ਫੀਡ ਕਰਾਂਗੇ ਔਰ ਉਹਨੂੰ ਹਮੇਸ਼ਾ ਹਰਦਮ ਅਗਰ ਕਿਸੇ ਦਾ ਮਿਸਡ ਕਾਲ ਆਇਆ ਜਾਂ ਕਿਸੇ ਦਾ WhatsApp ਆਇਆ, ਉਹਦੇ ਤੇ ਅਸੀਂ ਕੋਸ਼ਿਸ਼ ਕਰਾਂਗੇ ਉਹਨੂੰ ਬੈਕ ਕਾਲ ਕਰੀਏ ਤਾਂ ਜੋ ਕਿਸੇ ਨੂੰ ਕੋਈ ਦਿੱਕਤ ਨਾ ਆਵੇ। ਸੋ ਇਹ ਤਮਾਮ ਗੱਲਾਂ ਕਰਕੇ ਅੱਜ ਮੈਂ ਇੱਥੇ ਆਇਆ। ਦੂਜਾ ਗੱਲ, ਮੈਂ ਤਿੰਨ ਚਾਰ ਮਹੱਤਵਪੂਰਨ ਗੱਲਾਂ ਹੈ। ਇੱਕ ਤਾਂ ਮੈਂ ਇਹ ਕਹਿਣਾ ਚਾਹੁੰਦਾ ਹੈ ਕਿ ਜਲੰਧਰ ਬਾਈ ਇਲੈਕਸ਼ਨ ਹੈ। ਜਿਸ ਪ੍ਰਕਾਰ ਪੰਜਾਬ ਦੇ ਲੋਕਾਂ ਨੇ ਬਹੁਤ ਵੱਡਾ ਫਤਵਾ ਕਾਂਗਰਸ ਪਾਰਟੀ ਨੂੰ ਦਿੱਤਾ ਸੱਤ ਸੀਟਾਂ ਜਿਤਾ ਕੇ, ਇੱਕ ਹੋਰ ਸੁਨੇਹਾ ਦੇਣ ਦੀ ਲੋੜ ਹੈ ਜਲੰਧਰ ਬਾਈ ਇਲੈਕਸ਼ਨ 'ਚ, ਕਿਉਂਕਿ ਜਿਸ ਪ੍ਰਕਾਰ ਪੰਜਾਬ ਦੇ ਹਾਲਾਤ ਖਰਾਬ ਹੁੰਦੇ ਜਾ ਰਹੇ, ਪੰਜਾਬ ਦਾ ਆਰਥਿਕ ਢਾਂਚਾ ਜਿਹੜਾ ਹੈ ਉਹ ਬਿਲਕੁਲ ਮਾੜਾ ਹਾਲਾਤ ਹੋ ਗਏ ਨੇ। ਸਾਢੇ ਤਿੰਨ ਲੱਖ ਕਰੋੜ ਦਾ ਸਾਡੇ ਤੇ ਕਰਜ਼ਾ ਹੋ ਗਿਆ। ਜੇ ਅਸੀਂ ਪੰਜਾਬ ਦੀ ਸਰਕਾਰ ਨੂੰ, ਯਾਨੀ ਕਿ ਆਮ ਆਦਮੀ ਪਾਰਟੀ ਨੂੰ ਹੁਣੇ ਨਾ ਰੋਕਿਆ, ਇਹ ਕਰਜ਼ਾ ਆਉਣ ਵਾਲੇ ਦਿਨਾਂ 'ਚ ਪੰਜ ਲੱਖ ਕਰੋੜ ਹੋ ਜਾਏਗਾ। ਅਗਰ ਪੰਜ ਲੱਖ ਕਰੋੜ ਇਹ ਕਰਜ਼ਾ ਹੋ ਗਿਆ ਤਾਂ ਜਿਹੜਾ ਆਉਣ ਵਾਲਾ ਸਮਾਂ ਪੰਜਾਬ ਦੇ ਵਿੱਚ ਉਹ ਬੜਾ ਭਿਆਨਕ ਤੇ ਖਤਰਨਾਕ ਹੋ ਜਾਏਗਾ। ਚਾਹੇ ਕੋਈ ਵੀ ਸਰਕਾਰ ਆਏਗੀ, ਕੋਈ ਵੀ ਚੀਫ ਮਿਨਿਸਟਰ ਆਏਗਾ, ਉਹਦੇ ਵਾਸਤੇ ਪੰਜਾਬ ਨੂੰ ਬਚਾਉਣਾ ਔਖਾ ਹੋਏਗਾ। ਸੋ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਅਸੀਂ ਜਲੰਧਰ ਤੋਂ ਇਹ ਸੁਨੇਹਾ ਦੇਣਾ ਹੈ ਕਿ ਅਸੀਂ ਪੰਜਾਬ ਬਚਾਉਣਾ ਹੈ ਔਰ ਇਸ ਕਰਕੇ ਅਸੀਂ ਆਮ ਆਦਮੀ ਪਾਰਟੀ ਨੂੰ ਇਸ ਗੱਲ ਤੋਂ ਰੋਕਣਾ ਹੈ ਤਾਂ ਜੋ ਪੰਜਾਬ ਦਾ ਪੈਸਾ ਤੇ ਬਰਬਾਦ ਨਾ ਕਰ ਸਕਣ ਤੇ ਪੰਜਾਬ ਤੇ ਕਰਜ਼ਾ ਜਿਸ ਸਪੀਡ ਨਾਲ ਉਹ ਚੜਾ ਰਹੇ ਹੈ ਉਹਨੂੰ ਆਪਾਂ ਰੋਕਣ ਦਾ ਕੰਮ ਕਰਨਾ ਹੈ।